ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਪੰਜਾਬ ਦੇ ਪਾਣੀਆਂ ਦੀ। ਨਦੀ ਦੇ ਕਿਨਾਰੇ ਬੈਠੇ ਸੀ, ਸ਼ਾਮ ਨੂੰ ਅੱਗ ਜਲਾਉਣ ਦਾ ਪ੍ਰੋਗਰਾਮ ਹੈ ਤੇ ਨਦੀ ਕਿਨਾਰੇ ਹੋਣ ਕਾਰਨ ਸਾਨੂੰ ਪੰਜਾਬ ਦੇ ਵੀ ਵਗਦੇ ਦਰਿਆ ਦੀ ਯਾਦ ਆਈ ਤੇ ਸੋਚਿਆ ਕਿਉਂ ਨਾ ਪੰਜਾਬ ਦੇ ਪਾਣੀਆਂ 'ਤੇ ਗੱਲ ਕੀਤੀ ਜਾਵੇ। ਸਭ ਜਗ੍ਹਾ ਰੌਲਾ ਪੈ ਰਿਹਾ, ਪਾਣੀ ਘੱਟ ਰਿਹਾ, ਪਾਣੀ ਥੱਲੇ ਚਲਾ ਗਿਆ, ਪਾਣੀ ਬਹੁਤ ਮੁਸ਼ਕਲ ਹੋ ਜੂ ਆਉਣ ਵਾਲੇ ਸਮੇਂ 'ਚ। ਇਹ ਗੱਲ ਸੱਚਾਈ ਹੈ ਕਿ ਪਾਣੀ ਲਗਾਤਾਰ ਥੱਲੇ ਜਾ ਰਿਹਾ ਹੈ ਤੇ ਪਾਣੀ ਦੀ ਕੰਜ਼ੰਪਸ਼ਨ ਅਸੀਂ ਬਹੁਤ ਜ਼ਿਆਦਾ ਕਰ ਰਹੇ ਹਾਂ। ਸਭ ਤੋਂ ਵੱਡਾ ਬਲੇਮ ਝੋਨੇ ਨੂੰ ਪਾਇਆ ਜਾਂਦਾ ਹੈ ਕਿ ਝੋਨੇ 'ਤੇ ਬਹੁਤ ਪਾਣੀ ਲੱਗਦਾ ਹੈ, ਇੰਨੇ ਕਿਲੋ ਵੇਚਣ 'ਤੇ 1 ਕਿਲੋ 'ਤੇ 3 ਲੀਟਰ ਪਾਣੀ ਲੱਗ ਜਾਂਦਾ ਨਾ। ਦੇਖੋ, ਇਹ ਗੱਲਾਂ ਦੀ ਕੋਈ ਰਿਸਰਚ ਨਹੀਂ ਹੈ, ਪਰ ਇੱਕ ਗੱਲ ਤਾਂ ਬਿਲਕੁਲ ਸਹੀ ਹੈ, ਦਰੁਸਤ ਹੈ ਕਿ ਝੋਨਾ ਜਿਹੜਾ ਹੈਗਾ, ਚੌਲਾਂ ਦੀ ਜਿਹੜੀ ਫਸਲ ਹੈ, ਪਾਣੀ ਪ੍ਰਧਾਨ ਹੈ ਅਤੇ ਪਾਣੀ ਦੀ ਬੜੀ ਲੋੜ ਪੈਂਦੀ ਹੈ। ਹਾਲਾਂਕਿ ਸਰਕਾਰ ਨੇ ਥੋੜ੍ਹੀ ਬਹੁਤ ਕੋਸ਼ਿਸ਼ ਕੀਤੀ ਸੀ, ਪਰ ਕਿਸਾਨ ਯੂਨੀਅਨ ਨੇ ਅੜਿੱਕਾ ਪਾ ਕੇ ਉਹ ਉਸ ਨੂੰ ਵੀ ਸਫਲ ਨਹੀਂ ਹੋਣ ਦਿੱਤਾ, ਕਿਉਂਕਿ ਪਾਣੀ ਸਾਨੂੰ ਬਚਾਉਣਾ ਪਏਗਾ। ਜਦੋਂ ਗਰਮੀ 'ਚ ਪਾਣੀ ਜ਼ਿਆਦਾ ਇਵੈਪੋਰੇਟ ਹੁੰਦਾ ਅਤੇ ਝੋਨਾ ਜੇ ਹਫ਼ਤਾ ਕੁ ਲੇਟ ਹੋ ਜੇ ਤਾਂ ਸ਼ਾਇਦ ਕੁਛ ਮਦਦ ਹੋ ਸਕਦੀ ਹੈ। ਪਰ ਕੀ ਸਿਰਫ ਪਾਣੀ ਦੀ ਬਰਬਾਦੀ ਲਈ, ਪੰਜਾਬ ਦੇ ਪਾਣੀਆਂ ਲਈ ਸਿਰਫ ਕਿਸਾਨ ਜ਼ਿੰਮੇਵਾਰ ਨੇ, ਝੋਨਾ ਜ਼ਿੰਮੇਵਾਰ ਹੈ? ਹੁਣ ਗੱਲ ਕਰਦੇ ਹਾਂ ਆਪਾਂ ਬਾਕੀ ਸ਼ਹਿਰਾਂ ਦੀ। ਸ਼ਹਿਰਾਂ 'ਚ ਕਿੰਨਾ ਕੁ ਪਾਣੀ ਸੇਵ ਕਰਦੇ ਹਾਂ ਆਪਾਂ? 400 ਫੁੱਟ 'ਤੇ ਟਿਊਬਵੈੱਲ ਲੱਗੇ ਨੇ, ਪੀਣ ਵਾਲਾ ਪਾਣੀ ਪੰਪ ਕੀਤਾ ਜਾਂਦਾ ਅਤੇ ਅਸੀਂ ਉਹ ਪੀਣ ਵਾਲੇ ਪਾਣੀ ਨੂੰ ਕਿੱਦਾਂ ਬਰਬਾਦ ਕਰਦੇ ਹਾਂ। ਗੱਡੀਆਂ ਪਾਈਪ ਲਾ ਕੇ ਧੋਤੀਆਂ ਜਾਂਦੀਆਂ ਨੇ। ਹਰ ਸ਼ਹਿਰ 'ਚ ਦੇਖ ਲਓ, ਵੱਡੀਆਂ ਵੱਡੀਆਂ ਕੋਠੀਆਂ ਦੋ ਦੋ ਤਿੰਨ ਗੱਡੀਆਂ ਨੇ, ਪੀਣ ਵਾਲੇ ਪਾਣੀ ਨਾਲ ਆਪਾਂ ਗੱਡੀਆਂ ਧੋ ਰਹੇ ਹਾਂ। ਉਸ ਤੋਂ ਬਾਅਦ ਗਾਰਡਨ 'ਚ ਵੀ ਪੀਣ ਵਾਲਾ ਪਾਣੀ ਆਪਾਂ ਇਸਤੇਮਾਲ ਕਰ ਰਹੇ ਹਾਂ, ਫਲਸ਼ਿੰਗ ਵਾਸਤੇ ਵੀ ਪੀਣ ਵਾਲਾ ਪਾਣੀ ਯੂਜ਼ ਕਰ ਰਹੇ ਹਾਂ। ਸਾਡੇ ਘਰਾਂ 'ਚ ਦੋ ਦੋ ਚਾਰ ਚਾਰ ਵਾਸ਼ਰੂਮ ਹੁੰਦੇ ਨੇ ਅਤੇ ਬੜਾ ਪਾਣੀ ਦੀ ਉੱਥੇ ਬਰਬਾਦੀ। ਟੱਬ ਵੀ ਲਾਏ ਨੇ ਲੋਕਾਂ ਨੇ, ਸਮਰਸੀਬਲ ਵੀ ਲਾ ਰੱਖੇ ਨੇ, ਜੋ ਕਿ ਮਨ੍ਹਾ ਨੇ, ਪਰ ਲੱਗੇ ਹੋਏ ਨੇ ਬਹੁਤ, ਹਜੇ ਵੀ ਲੱਗ ਰਹੇ ਨੇ, ਕੋਈ ਚੈੱਕ ਨਹੀਂ ਹੈ। ਇਸ ਤਰ੍ਹਾਂ ਅਸੀਂ ਡੂੰਘਾ ਪਾਣੀ ਕੱਢ ਕੇ ਪੀਣ ਵਾਲਾ ਪਾਣੀ ਅਸੀਂ ਅਜਿਹੀਆਂ ਚੀਜ਼ਾਂ 'ਤੇ ਵਰਤ ਰਹੇ ਹਾਂ ਜਿੱਥੇ ਰੀਸਾਈਕਲਡ ਪਾਣੀ ਵਰਤਣਾ ਚਾਹੀਦਾ ਹੈ। ਰੀਸਾਈਕਲਡ ਪਾਣੀ ਵਾਸਤੇ ਸਾਡੇ ਕੋਲੇ ਪੰਜਾਬ 'ਚ ਕੋਈ ਪਾਲਿਸੀ ਨਹੀਂ ਹੈ, ਕਿਉਂਕਿ ਅਸੀਂ ਕਦੇ ਨਹੀਂ ਸੋਚਿਆ ਵੀ ਸਾਨੂੰ ਪਾਣੀ ਦੀ ਇਸ ਤਰ੍ਹਾਂ ਕਮੀ ਆਵੇਗੀ। ਪੂਨੇ ਵਰਗੇ ਸ਼ਹਿਰਾਂ 'ਚ ਰੀਸਾਈਕਲ ਹੁੰਦਾ ਪਾਣੀ ਅਤੇ ਇੱਕ ਸੈਪਰੇਟ ਪਾਈਪਲਾਈਨ ਹੈ ਜਿਸ 'ਤੇ ਜੋ ਗਾਰਡਨ ਵਗੈਰਾ ਨੂੰ ਪਾਣੀ ਦੇਣਾ, ਉਹ ਅਨਟਰੀਟਡ ਟਰੀਟਡ ਵਾਟਰ ਆਉਂਦਾ, ਸੋਰੀ, ਅਤੇ ਉਸ ਦੇ ਨਾਲ ਗਾਰਡਨ ਵਗੈਰਾ ਬਾਕੀ ਸਭ ਨੂੰ ਆਉਂਦਾ, ਪੀਣ ਵਾਲਾ ਪਾਣੀ ਅਲੱਗ ਆਉਂਦਾ।
ਲੁਧਿਆਣੇ ਵਿੱਚ 4 ਟਰੀਟਮੈਂਟ ਪਲਾਂਟ ਲੱਗੇ ਨੇ, ਮੌਲਾਂ ਦੇ ਵਿੱਚ ਟਰੀਟਮੈਂਟ ਲੱਗੇ ਨੇ। ਫਲੇਮਸ ਮਾਲ ਦੇ ਮੈਨੂੰ ਜਦ ਕਾਫੀ ਜਾਣਕਾਰੀ ਹੈ। ਅਸੀਂ 30 BOD ਤੱਕ ਪਾਣੀ ਟਰੀਟ ਕਰਕੇ ਕਰਦੇ ਕੀ ਸੀ ਅਸੀਂ? ਅਸੀਂ ਵਾਪਸ ਸੀਵਰੇਜ 'ਚ ਪਾ ਦਿੰਦੇ ਸੀ, ਕਿਉਂਕਿ ਇਹੀ ਨੋਰਮਸ ਨੇ। ਉਸ ਪਾਣੀ ਨੂੰ ਜੋ 63 ਕਿਲੋ ਲੀਟਰ ਦਾ ਪਲਾਂਟ ਉੱਥੇ ਲੱਗਿਆ ਸੀ, 63 ਕਿਲੋ ਲੀਟਰ ਪਾਣੀ ਜੋ ਟਰੀਟਡ ਸੀ ਬਿਲਕੁਲ PPCB ਦੇ ਨੋਰਮ ਦੇ ਮੁਤਾਬਕ ਗਾਰਡਨਾਂ 'ਚ ਯੂਜ਼ ਕੀਤਾ ਜਾ ਸਕਦਾ ਸੀ, ਪਰ ਸਾਡੀ ਕਿਤੇ ਵਾਹ ਨਹੀਂ ਗਈ। ਅਸੀਂ ਕੋਸ਼ਿਸ਼ ਵੀ ਕੀਤੀ ਤੇ ਨਾ ਕਿਸੇ ਨੇ ਪਾਣੀ ਲਿਆ ਤੇ ਨਾ ਕਾਰਪੋਰੇਸ਼ਨ ਨੇ ਇਸ ਬਾਰੇ ਕੋਈ ਸਕੀਮ ਬਣਾਈ ਤੇ ਨਾ ਹੀ PPCB ਇਹਨੂੰ ਇਨਫੋਰਸ ਕਰਦਾ ਕਿ ਇਹ ਪਾਣੀ ਯੂਜ਼ ਕੀਤਾ ਜਾਵੇ। ਇਸੇ ਤਰ੍ਹਾਂ ਜੋ ਬੱਲੋਕੇ ਵਗੈਰਾ 'ਚ CTV ਲੱਗੇ ਨੇ, ਉਹ ਦੁਬਾਰਾ ਪਾਣੀ ਟਰੀਟ ਕਰਕੇ ਵੀ ਸਤਲੁਜ ਦਰਿਆ 'ਤੇ ਪਾ ਦਿੰਦਾ ਤੇ ਇਸੇ ਕਰਕੇ ਪਤਾ ਨਹੀਂ ਲੱਗਦਾ ਵੀ ਪਾਣੀ ਵਾਕਈ ਟਰੀਟ ਹੋਇਆ ਜਾਂ ਨਹੀਂ ਹੋਇਆ। ਅਸੀਂ ਪਾਣੀ ਨੂੰ ਰੀਯੂਜ਼ ਕਿਉਂ ਨਹੀਂ ਕਰਦੇ? ਤੇ ਪੀਣ ਵਾਲੇ ਪਾਣੀ ਦੀ ਅਸੀਂ ਜੇ ਬਚਤ ਕਰਾਂਗੇ ਸ਼ਹਿਰਾਂ 'ਚ, ਉਸ ਨਾਲ ਵੀ ਫਰਕ ਪਏਗਾ। ਆਓ ਹੁਣ ਵੇਖਦੇ ਹਾਂ ਸਿੰਗਾਪੁਰ ਵੱਲ, ਜੇ ਅਸੀਂ ਕੁਝ ਸਿੱਖਣਾ ਚਾਹੀਏ। ਸਿੰਗਾਪੁਰ ਇੱਕ ਛੋਟਾ ਜਿਹਾ ਕੰਟਰੀ ਹੈ, ਉਹਨਾਂ ਕੋਲ ਇੱਕ ਡਰੋਪ ਪਾਣੀ ਨਹੀਂ ਹੈ, 100% ਪਾਣੀ ਉੱਥੇ ਇੰਪੋਰਟ ਹੁੰਦਾ ਹੈ। ਪਰ ਸਿੰਗਾਪੁਰ 'ਚ ਜੇ ਜਾ ਕੇ ਦੇਖੋ, ਟੂਟੀਆਂ 'ਚ 24 ਘੰਟੇ ਪਾਣੀ ਪੀਣ ਵਾਲਾ ਹੁੰਦਾ ਤੇ ਬਾਕੀ ਸਾਰਾ ਪਾਣੀ ਟਰੀਟਡ ਹੈ। ਔਰ ਸਿੰਗਾਪੁਰ ਨੇ ਇਹ ਕਿੱਦਾਂ ਕੀਤਾ? ਸਿੰਗਾਪੁਰ 'ਚ 1902 'ਚ ਅਕਾਲ ਆਇਆ ਤੇ ਕਾਫੀ ਪਾਣੀ ਦੀ ਰਾਸ਼ਨਿੰਗ ਹੋ ਗਈ, 2 ਘੰਟੇ ਪਾਣੀ ਮਿਲਦਾ ਤੇ ਉਹ ਸਰਕਾਰ ਆ, ਉਦੋਂ ਲੋਕ ਜਾਗ ਗਏ ਵੀ ਪਾਣੀ ਦੀ ਦੁਰਵਰਤੋਂ ਨਹੀਂ ਕਰਨੀ। ਸਿੰਗਾਪੁਰ ਕੋਲੇ ਆਪਦਾ ਪਾਣੀ ਹੈ ਨਹੀਂ, ਮਲੇਸ਼ੀਆ ਤੋਂ ਆਉਂਦਾ। ਅੱਜ ਦੇ ਟਾਈਮ 'ਚ 40% ਪਾਣੀ ਜੋ ਹੈ ਉੱਥੇ ਟਰੀਟਡ ਹੁੰਦਾ, 20% ਜੋ ਹੈ ਬਰਸਾਤ ਦਾ ਪਾਣੀ ਇਕੱਠਾ ਕਰਕੇ ਸਾਫ਼ ਕਰਕੇ ਵਰਤਿਆ ਜਾਂਦਾ ਤੇ 10% ਸਮੁੰਦਰ ਦਾ ਪਾਣੀ ਹੈ। ਯਾਨੀ 60% ਪਾਣੀ ਦੀ ਉਹਨਾਂ ਨੇ ਡਿਮਾਂਡ ਆਪਦੇ ਆਪ ਪੂਰੀ ਕਰ ਲਈ, ਸਿਰਫ ਇੰਪੋਰਟ 40% ਰਹਿ ਗਈ। ਇਹ ਉਹਨਾਂ ਦੀ ਇਨੋਵੇਟਿਵ ਟੈਕਨੋਲੋਜੀ ਕਰਕੇ ਹੋਇਆ ਤੇ ਦੂਜਾ ਲੋਕਾਂ ਦੇ ਸਹਿਯੋਗ ਨਾਲ ਹੋਇਆ। ਵੱਖਰੀਆਂ ਪਾਈਪਲਾਈਨਾਂ ਨੇ ਪਾਣੀ ਦੀ ਬਚਤ ਕੀਤੀ ਜਾਂਦੀ, ਲੋਕਾਂ ਨੂੰ ਐਜੂਕੇਟ ਕਰਕੇ ਹੁਣ ਉੱਥੇ ਪਰ ਪਰਸਨ 155 ਲੀਟਰ ਪਾਣੀ ਪੰਪ ਕੀਤਾ ਜਾਂਦਾ ਹੈ, ਜਿਹਦੇ ਨਾਲ 24 ਘੰਟੇ ਡਰਿੰਕਿੰਗ ਵਾਟਰ ਮਿਲਦਾ, ਪੀਣ ਵਾਲਾ ਪਾਣੀ। ਤੇ ਸਾਡੇ 450 ਲੀਟਰ ਇੱਕ ਪਰਸਨ ਦੇ ਹਿਸਾਬ ਨਾਲ ਪਾਣੀ ਪੰਪ ਕਰਕੇ ਵੀ 2-2 3 ਘੰਟੇ ਸਵੇਰੇ, 2 ਘੰਟੇ ਸ਼ਾਮ ਨੂੰ ਪਾਣੀ ਆਉਂਦਾ ਹੈ। ਤੇ ਕਿਉਂ ਉੱਧਰ ਜਾਂਦਾ ਪਾਣੀ? ਸਾਡੀਆਂ ਪਾਈਪਲਾਈਨਾਂ ਕਦੇ ਰਿਪਲੇਸ ਨਹੀਂ ਹੋਈਆਂ, ਉਹ ਲੀਕ ਕਰਦੀਆਂ ਨੇ। ਪਾਣੀ ਦੀਆਂ ਟੂਟੀਆਂ ਟੁੱਟੀਆਂ ਨੇ ਤੇ ਉਹ ਲੀਕ ਕਰਦੀਆਂ ਨੇ। ਪਾਣੀ ਦੀ ਬਰਬਾਦੀ ਵਾਸਤੇ ਅਸੀਂ ਸਾਰੇ ਹੀ ਜ਼ਿੰਮੇਵਾਰ ਹਾਂ। ਜੇ ਸਿੱਖਣਾ ਸਿੰਗਾਪੁਰ ਨੇ ਕਿਵੇਂ ਪਾਣੀ ਨੂੰ ਬਚਤ ਕੀਤੀ ਹੈ, ਉਹ ਬਤਾਓ। ਸਪ੍ਰਿੰਕਲਰ ਸਿਸਟਮ ਵੀ ਹੋ ਸਕਦਾ ਹੈ ਖੇਤੀ ਲਈ, ਤੇ ਹੁਣ ਜਿਸ ਤਰ੍ਹਾਂ ਬਿਨਾਂ ਪਾਣੀ ਤੋਂ ਜਾਂ ਸਿੱਧਾ ਝੋਨਾ ਬੀਜਦੇ ਹੋ, ਉਹਦੇ ਵਾਸਤੇ ਵੀ ਸਰਕਾਰ ਨੇ ਇਨਸੈਂਟਿਵ ਦਿੱਤੇ ਨੇ। ਆਓ ਇਹਨਾਂ 'ਚ ਅੜਿੱਕੇ ਨਾ ਪਾਈਏ ਤੇ ਸਹਿਯੋਗ ਕਰੀਏ ਸਰਕਾਰਾਂ ਨਾਲ ਵੀ।
ਜੇ ਇਸ ਪਾਸੇ ਨੂੰ ਆਪਾਂ ਪਾਣੀ ਬਚਾ ਸਕੀਏ। ਗੱਲ ਦਾ ਮਕਸਦ ਸਾਡਾ ਇਹ ਸੀ ਵੀ ਪਾਣੀ ਦੀ ਬਰਬਾਦੀ ਲਈ ਚਾਹੇ ਪੇਂਡੂ, ਚਾਹੇ ਸ਼ਹਿਰੀ, ਚਾਹੇ ਕਿਸਾਨ, ਖੇਤੀ, ਇੰਡਸਟਰੀ, ਸਾਰੇ ਹੀ ਜ਼ਿੰਮੇਵਾਰ ਨੇ। ਸਰਕਾਰਾਂ ਵੀ ਇਕੁਅਲੀ ਜ਼ਿੰਮੇਵਾਰ ਨੇ, ਕਿਉਂਕਿ ਕਦੇ ਵੀ ਉਹਨਾਂ ਨੇ ਇਹ ਸੋਚਿਆ ਹੀ ਨਹੀਂ ਕਿ ਅਸੀਂ ਪਾਣੀ ਨੂੰ ਟਰੀਟ ਕਰਨਾ, ਪਾਣੀ ਨੂੰ ਬਚਾਉਣਾ ਹੈ। ਪਾਣੀ ਨੂੰ ਬਚਾਉਣ ਬਾਰੇ ਕੋਈ ਪਾਲਿਸੀ ਨਹੀਂ ਹੈ, ਕਿਉਂਕਿ ਅਸੀਂ ਹਮੇਸ਼ਾ ਇਹ ਸਮਝਿਆ ਵੀ ਪਾਣੀ ਦੀ ਪੰਜਾਬ 'ਚ ਕਦੇ ਕਮੀ ਆਉਣੀ ਹੀ ਨਹੀਂ ਹੈ। ਅਸੀਂ ਇਸ ਬਾਰੇ ਸੋਚੀ ਨਹੀਂ। ਨਵੀਂ ਸੋਚ ਲਿਆਉਣੀ ਪਏਗੀ, ਸਿੰਗਾਪੁਰ ਵਰਗੇ ਛੋਟੇ ਜਿਹੇ ਕੰਟਰੀ ਤੋਂ ਕੁਝ ਸਿੱਖਣਾ ਪਏਗਾ ਤੇ ਸਾਨੂੰ ਸਭ ਨੂੰ ਪਾਣੀ ਦੀ ਬਚਤ ਕਰਨੀ ਪਏਗੀ, ਤਾਂ ਹੀ ਆਉਣ ਵਾਲੇ ਸਮੇਂ ਵਿੱਚ ਅਸੀਂ ਤਾਜ਼ਾ ਮਿੱਠਾ ਪਾਣੀ ਵਰਤ ਸਕਾਂਗੇ, ਨਹੀਂ ਤੇ ਫਿਰ ਬੋਤਲਾਂ ਦੇ ਪਾਣੀਆਂ ਨਾਲ ਜਿੱਦਾਂ ਬਾਹਰ ਚੱਲਦਾ ਕੰਮ ਤੇ ਉੱਦਾਂ ਹੀ ਚੱਲੂਗਾ। ਸਾਡੀ ਵੀਡੀਓ ਦੇਖਣ ਲਈ, ਵਿਚਾਰ ਸੁਣਨ ਲਈ ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ ਔਰ ਤੁਹਾਨੂੰ ਦਿਖਾਉਂਦੇ ਰਹਾਂਗੇ ਅਜਿਹੀਆਂ ਹੀ ਵੀਡੀਓ।